ਇਹ ਵਾਲੀ ਨਰਸਰੀ ਬਹੁਤ ਮਸ਼ਹੂਰ ਹੈ ਔਰ ਦੂਰ ਦੂਰ ਤੱਕ ਇੱਥੋਂ ਦੇ ਜਿਹੜੇ ਬੂਟੇ ਨੇ ਉਹ ਜਾਂਦੇ ਆ। ਫਲ ਤਿਆਰ ਹੁੰਦਾ ਹੈ। ਤੇ ਨਰਸਰੀ ਤਿਆਰ ਕਿਵੇਂ ਕੀਤੀ ਗਈ ਹੈ, ਭਾਈ ਸਾਹਿਬ ਸਾਡੇ ਨਾਲ ਨੇ, ਇਹਨਾਂ ਕੋਲੋਂ ਜਾਣਕਾਰੀ ਲੈਂਦੇ ਆ। ਭਾਈ ਸਾਹਿਬ, ਨਮਸਕਾਰ ਜੀ।
ਨਮਸਕਾਰ।
ਵੀਰ ਜੀ, ਆਪਣਾ ਨਾਮ ਕੀ ਹੈ?
ਮੇਰਾ ਨਾਮ ਪ੍ਰਿੰਸ ਹੈ ਜੀ, ਸਨ of Shri Karamchand.
ਪ੍ਰਿੰਸ। ਅੱਛਾ, ਪਿੰਡ ਕਿਹੜਾ ਇਹ?
ਪਿੰਡ ਸੱਪਾਵਾਲੀ, ਤਹਿਸੀਲ Abohar, ਜ਼ਿਲ੍ਹਾ ਫਾਜ਼ਿਲਕਾ ਜੀ।
ਸੱਪਾਂ ਵਾਲੀ ਪਿੰਡ ਤੇ ਇੰਨੀ ਮਸ਼ਹੂਰ ਨਰਸਰੀ!
ਹਾਂਜੀ।
ਯਾਰ, ਕਮਾਲ ਕੀਤੀ ਹੈ ਤੁਸੀਂ ਮਤਲਬ ਨਰਸਰੀ ਦਾ। ਤੇ ਨਰਸਰੀ ਦਾ ਨਾਮ ਕੀ ਹੈ?
ਨਰਸਰੀ ਦਾ ਨਾਮ ਹੈ ਜੀ ਮੁਸਕਾਨ ਫਰੂਟ ਨਰਸਰੀ ਹੈ ਜੀ।
ਮੁਸਕਾਨ ਫਰੂਟ ਨਰਸਰੀ।
ਹਾਂਜੀ।
ਸਾਨੂੰ
ਨੈਸ਼ਨਲ ਔਰ ਪੰਜਾਬ ਹਾਰਟੀਕਲਚਰ ਅਪਰੂਵਡ ਹੈ ਨਰਸਰੀ ਇਹ। ਆਪਣਾ ਪੱਕਾ ਬਿੱਲ ਲੱਗਦਾ ਇਹ ਜੀ।
ਵੈਰੀ ਗੁੱਡ। ਅੱਛਾ।
ਹਾਂਜੀ, ਤੇ ਜ਼ਿਮੀਂਦਾਰ ਨੂੰ ਪੱਕੇ ਬਿੱਲ ਦੇ ਨਾਲ ਆਪਣਾ ਸਬਸਿਡੀ ਮਿਲਦੀ ਹੈ ਜੀ।
Very good.
ਹਾਂਜੀ।
ਸਾਨੂੰ ਨਰਸਰੀ ਦੇ ਬਾਰੇ ਜਾਣਕਾਰੀ ਦਿਓ, ਸ਼ੁਰੂਆਤ ਤੋਂ ਦਿਆ ਜੋ ਵੀ ਤੁਸੀਂ ਬੀਜ ਜਿਹੜਾ ਲਿਆਂਦੇ ਹੋ ਜਾਂ ਇੱਥੇ ਪੈਦਾ ਕਰਦੇ ਹੋ?
ਇੱਥੇ ਹੀ ਪੈਦਾ ਕਰਦੇ ਜੀ। ਆਪਣੇ ਆਹ ਬੂਟੇ ਨੇ ਆਪਣੇ ਜੱਟੀ ਖੱਟੀ ਦੇ, ਜੱਟੀ ਖੱਟੀ ਤੋਂ, ਜੱਟੀ ਖੱਟੇ ਤੋਂ ਹੀ ਨਵਾਂ ਬੂਟਾ ਜੋ Kinnu ਦੀ ਲਾਈਫ ਲਈ ਜੋ ਕਿ ਬਿਹਤਰ ਹੈ, ਉਹ ਜੱਟੀ ਖੱਟੀ ਹੀ ਮੰਨੀ ਜਾਂਦੀ ਹੈ।
ਜੱਟੀ ਖੱਟੀ। ਅੱਛਾ।
ਇੱਕ ਹੁੰਦੀ ਖਰਨਾ ਖੱਟੀ, ਉਹ <clears throat> ਉਹਦੀ ਉਮਰ ਕੋਈ ਖਾਸ ਨਹੀਂ ਹੁੰਦੀ।
ਹੂੰ ਹੂੰ
ਜੱਟੀ ਖੱਟੀ ਹੁੰਦੀ ਹੈ <clears throat> 40 ਸਾਲ ਦੀ ਉਮਰ ਦੀ, ਮਤਲਬ ਕਿ ਉਹਦਾ ਬੂਟੇ ਦੀ ਲਾਈਫ ਹੁੰਦੀ ਹੈ।
ਅੱਛਾ, ਇੰਨੀ ਕੱਢ ਜਾਂਦੀ ਉਮਰ?
ਹਾਂਜੀ, 40 ਤੋਂ 45 ਸਾਲ ਉਮਰ ਹੁੰਦੀ ਹੈ ਜੱਟੀ ਖੱਟੀ ਦੀ। ਖਰਨਾ ਖੱਟੀ ਦੀ ਲਾਈਫ ਘੱਟ ਹੁੰਦੀ ਹੈ।
ਓਕੇ। ਅੱਛਾ।
ਜੱਟੀ ਖੱਟੀ ਦੇ ਆਪਣੇ ਕੋਲ ਬੂਟੇ ਆਪਦੇ ਨੇ, ਉਹਨਾਂ ਤੋਂ ਹੀ ਆਪਾਂ ਫਰੂਟ ਲੈ ਕੇ ਉਹਦੇ ਚੋਂ ਬੀਜ ਕੱਢ ਕੇ 8ਵੇਂ ਤੋਂ 9ਵੇਂ ਮਹੀਨੇ ਦੇ ਵਿੱਚ ਬੀਜ <clears throat> ਬੀਜਿਆ ਜਾਂਦਾ।
ਹਾਂਜੀ।
ਉਸ ਤੋਂ ਬਾਅਦ ਬੀਜ ਦੀ ਸਾਂਭ ਸੰਭਾਲ, ਉਹਨੂੰ ਪਲਾਸਟਿਕ ਨਾਲ ਕਵਰ ਕਰਨਾ, ਮਤਲਬ ਕਿ ਉਹਦੀ <clears throat> ਤੁਹਾਨੂੰ ਮੈਂ ਦਿਖਾਵਾਂਗਾ ਵੀ, ਮਤਲਬ ਕਿ ਉਹਦੀ ਸਾਂਭ ਸੰਭਾਲ ਕਰਕੇ ਜਦੋਂ ਆਪਣੇ 4 ਤੋਂ 5 ਇੰਚ ਤੱਕ ਬੂਟਾ ਗਰੋਥ ਕਰ ਜਾਂਦਾ ਪਨੀਰੀ ਦਾ ਬੈੱਡ ਦੇ ਉੱਤੇ, ਉਸ ਤੋਂ ਬਾਅਦ ਉਹਨੂੰ ਪੋਲੀ ਬੈਗ ਜਾਂ ਜ਼ਮੀਨ 'ਚ ਅੱਗੇ ਲਾਉਂਦੇ ਆ ਜੀ।
ਹੂੰ ਹੂੰ ਤੇ ਇਹ ਜਿਹੜਾ ਜ਼ਮੀਨ ਦੇ ਵਿੱਚ ਤੁਸੀਂ ਲਗਾਉਂਦੇ ਹੋ, ਜਿੱਦਾਂ ਇਹ ਬੂਟੇ ਲਗਾਏ ਹੋਏ ਆ,
ਇਹ ਪੋਲੀ ਬੈਗ 'ਚ ਤਿਆਰ ਕੀਤੇ ਹੋਏ ਨੇ ਜੀ।
ਤੇ ਪੋਲੀ ਬੈਗ ਬਾਅਦ ਵਿੱਚ ਕੱਟਣਾ ਵੀ ਪੈਂਦਾ?
ਨਹੀਂ, ਪੋਲੀ ਬੈਗ ਨਹੀਂ ਕੱਟਣਾ ਪੈਂਦਾ ਜੀ।
ਹਾਂਜੀ।
ਆਪਣੇ ਇਹਦੇ ਵਿੱਚ ਹੀ ਆਪਾਂ ਪਨੀਰੀ ਲਾਈ ਹੈ, ਇਹਦੇ ਵਿੱਚ ਹੀ ਸਾਰੀ ਬਡਿੰਗ ਹੋਏਗੀ, ਇਹਦੇ ਵਿੱਚ ਹੀ ਹੈਡਿੰਗ ਹੋਏਗੀ, ਇਹਦੇ ਵਿੱਚ ਹੀ ਬੂਟਾ ਗਰੋਥ ਕਰੇਗਾ।
ਅੱਛਾ। ਤੇ ਇਹ ਕਿਹੜੇ ਮਹੀਨੇ ਦੇ ਵਿੱਚ ਗਰੋਥ ਕਰ ਜਾਂਦਾ ਹੈ?
ਮਤਲਬ ਕਿ ਇੱਕ ਬੂਟਾ ਤਿਆਰ ਕਰਨ ਵਾਸਤੇ ਆਪਾਂ ਨੂੰ 2 ਸਾਲ ਦਾ ਪ੍ਰੋਸੈਸ ਲੱਗਦਾ ਜੀ।
2 ਸਾਲ ਦਾ ਪ੍ਰੋਸੈਸ ਲੱਗਦਾ।
ਹਾਂਜੀ, ਇੱਕ ਬੀਜ ਤੋਂ ਲੈ ਕੇ ਇੱਕ ਸਾਲ ਦੇ ਬੂਟੇ ਨੂੰ ਤਿਆਰ ਕਰਨ ਵਾਸਤੇ।
ਅੱਛਾ।
ਹਾਂਜੀ।
ਤੇ ਕਦੋਂ ਤਿਆਰ ਕਰਦੇ ਹੋ? ਸਤੰਬਰ ਦੇ ਮਹੀਨੇ ਤਕਰੀਬਨ?
ਹਾਂਜੀ, 8ਵੇਂ 9ਵੇਂ ਮਹੀਨੇ ਪਹਿਲਾਂ ਬੀਜ ਸ਼ੁਰੂ ਹੁੰਦਾ, ਉਸ ਤੋਂ ਬਾਅਦ 6 ਮਹੀਨੇ ਬਾਅਦ ਫਰਵਰੀ 'ਚ ਆਪਾਂ ਪੋਲੀ ਬੈਗ ਜਾਂ ਜ਼ਮੀਨ 'ਚ ਖੱਟੀ ਨੂੰ ਲਗਾਉਂਦੇ ਹਾਂ।
ਹਾਂਜੀ।
ਉਸ ਤੋਂ ਬਾਅਦ 8ਵੇਂ ਮਹੀਨੇ ਪਿਉਂਦ ਫੇਰ ਸ਼ੁਰੂ ਹੁੰਦੀ ਹੈ।
ਹਾਂ।
ਪਿਉਂਦ ਹੋਣ ਤੋਂ ਬਾਅਦ ਫੇਰ ਕੀ ਨਾਮ ਇਹ ਆਪਣੇ ਹੈਡਿੰਗ ਹੁੰਦੀ ਹੈ ਫਰਵਰੀ 'ਚ ਹੀ।
ਅੱਛਾ।
ਹਾਂਜੀ, ਮਤਲਬ ਕਿ 1.5 ਸਾਲ ਦਾ ਪ੍ਰੋਸੈਸ ਹੋ ਗਿਆ। ਉਸ ਤੋਂ ਬਾਅਦ 6 ਮਹੀਨਿਆਂ ਬਾਅਦ 2 ਸਾਲ ਦਾ ਬੂਟਾ ਪੂਰਾ ਆਪਣੇ 3 ਤੋਂ 4 ਫੁੱਟ ਦਾ ਤਿਆਰ ਹੋ ਜਾਏਗਾ।
ਹੂੰ ਫਿਰ ਤਿਆਰ ਹੋਏਗਾ।
ਹਾਂਜੀ।
ਤੇ ਭਾਈ ਸਾਹਿਬ, ਇਹ ਵੀ ਦੱਸੋ ਕਿ ਵਿੱਚ ਠੰਡ ਦਾ ਵੀ ਮੌਸਮ ਆ ਜਾਂਦਾ, ਕਾਫੀ ਸਰਦੀ ਹੋ ਜਾਂਦੀ ਕਈ ਵਾਰੀ, ਹਨਾ?
ਹਾਂਜੀ। ਹਾਂਜੀ।
ਜਿਵੇਂ ਪਿਛਲੇ ਦਿਨੀ ਦੇ ਵਿੱਚ ਹੋਇਆ, ਤੇ ਉਹ ਫਿਰ ਉਸ ਵਕਤ ਕੀ ਕਰਦੇ ਹੋ ਤੁਸੀਂ, ਕਿਵੇਂ ਬਚਾਅ ਕਰਦੇ ਹੋ ਇਸ ਚੀਜ਼ਾਂ ਦਾ?
ਹਾਂਜੀ।
ਠੰਡ ਤੋਂ ਬਚਾਉਣ ਲਈ ਪਨੀਰੀ ਨੂੰ ਕਵਰ ਕਰਨਾ ਪੈਂਦਾ ਹੈ ਜੀ, ਜੋ ਆਪਣੇ ਜਿਹਦੇ ਤੋਂ ਸ਼ੁਰੂਆਤ ਹੁੰਦੀ ਹੈ ਬੂਟੇ ਦੀ।
ਹਾਂਜੀ।
ਅਤੇ ਉਸ ਤੋਂ ਬਾਕੀ ਜੋ ਸਾਲ ਦਾ ਬੂਟਾ ਹੋ ਜਾਂਦਾ ਜਾਂ 2 ਸਾਲ ਦਾ ਬੂਟਾ ਹੋ ਜਾਂਦਾ, ਉਹਨੂੰ ਲੋੜ ਨਹੀਂ ਪੈਂਦੀ, ਕਿਉਂਕਿ ਉਹਨੂੰ ਸਿਰਫ ਪਾਣੀ ਲਾਉਣਾ ਪੈਂਦਾ ਜੇ ਕੋਰੇ ਦੀ ਮਾਰ ਪੈਂਦੀ ਹੈ ਤਾਂ।
ਕਿੱਦਾਂ ਕਵਰ ਕਰਦੇ ਹੋ? ਆ ਜਿੱਦਾਂ ਇਹ ਕੀਤੇ ਆ ਬੂਟੇ?
ਹਾਂਜੀ, ਜਿੱਦਾਂ ਉਹ ਆਪਣੇ ਪਨੀਰੀ ਨੂੰ ਕਵਰ ਕੀਤਾ ਹੋਇਆ ਆਪਾਂ ਪੋਲੀ ਬੈਗ ਨਾਲ।
ਅੱਛਾ, ਇਹ ਕਵਰ ਕੀਤੇ ਹੋਏ ਆ।
ਹਾਂਜੀ, ਪਲਾਸਟਿਕ ਨਾਲ ਕਵਰ ਕੀਤਾ ਹੋਇਆ। ਬਾਕੀ ਜੋ ਆਪਣੇ ਪੋਲੀ ਬੈਗ 'ਚ ਆਪਾਂ ਬੂਟਾ ਤਿਆਰ ਕਰਦੇ ਹਾਂ, ਜ਼ਿਆਦਾ ਤਾਂ ਆਪਾਂ ਨੈੱਟ 'ਚ ਤਿਆਰ ਕਰਦੇ ਹਾਂ, ਜਿਹਦੇ ਨਾਲ ਉਹ ਵਾਇਰਸ ਫਰੀ ਰਹਿੰਦਾ ਹੈ।
ਅੱਛਾ, ਵਾਇਰਸ ਫ੍ਰੀ ਰਹਿੰਦਾ।
ਹਾਂਜੀ ਹਾਂਜੀ।
ਇਹ ਵੀ ਇੱਕ ਨਵੀਂ ਜਾਣਕਾਰੀ ਹੈ ਸਾਡੇ ਵਾਸਤੇ।
ਹਾਂਜੀ।
ਤੇ ਗਰਮੀ ਦੇ ਵਿੱਚ ਵੀ ਫਿਰ ਇਹੀ ਪ੍ਰੋਸੀਜਰ ਜਾਂ ਕੁਝ ਹੋਰ?
ਗਰਮੀ 'ਚ ਹੀ ਬੂਟਾ ਤੇਜ਼ੀ ਨਾਲ ਚੱਲਦਾ ਹੈ, ਕਿਉਂਕਿ ਫਰਵਰੀ 'ਚ ਹੈਡਿੰਗ ਹੋ ਜਾਏਗੀ, ਉਸ ਤੋਂ ਬਾਅਦ ਨਵਾਂ ਗੁੱਲਾ ਸ਼ੁਰੂ ਹੋਏਗਾ।
ਅੱਛਾ,
ਖੱਟੀ ਖਤਮ ਹੋ ਜਾਏਗੀ, ਜੋ ਪਿਉਂਦ ਹੋਏਗੀ ਖੱਟੀ, ਜੋ ਉਹਦੇ 'ਤੇ ਅੱਖ ਚੜ੍ਹੇਗੀ, ਉਹੀ ਅਗਾਂਹ ਨਵੇਂ ਸਿਰੋਂ ਸ਼ੁਰੂ ਹੁੰਦੀ ਹੈ।
ਹਾਂਜੀ।
ਉਹਦੇ ਨਾਲ ਉਹ ਖੱਟੀ ਝਾੜੀ ਰੱਖਦੇ ਹਾਂ, ਨਵਾਂ ਗੁੱਲਾ ਜੋ ਚੱਲ ਰਿਹਾ ਉਹਨੂੰ ਚੱਲਣ ਦਿੰਦੇ ਹਾਂ ਅਤੇ ਉਹੀ 3-4 ਫੁੱਟ ਦਾ ਮੈਚਿਓਰ ਹੋ ਕੇ ਉਹਨੂੰ ਸੇਲ ਵਾਸਤੇ ਤਿਆਰ ਕਰਦੇ ਹਾਂ।
ਹੁਣ ਇਹਨਾਂ ਦੇ ਵਿੱਚੋਂ ਕਿਹੜਾ ਬੂਟਾ ਤਿਆਰ ਹੈਗਾ ਜਿਹੜਾ ਤੁਸੀਂ ਸੇਲ ਵਾਸਤੇ ਤਿਆਰ ਕੀਤੇ ਹੋਏ?
ਇਹ ਸਾਰੇ ਬੂਟੇ ਤਿਆਰ ਨੇ ਜੀ।
ਇਹ ਸਾਰੇ ਬੂਟੇ?
ਇਹ ਸਿਰਫ ਆਪਾਂ ਨੈੱਟ 'ਚੋਂ ਬਾਹਰ ਕੱਢੇ ਆ, ਕਿਉਂਕਿ ਸਾਨੂੰ ਨੈੱਟ ਚਾਹੀਦਾ ਸੀਗਾ। ਹਾਂਜੀ।
ਤੇ ਇਹ ਫਿਰ ਅੱਗੇ ਸੇਲ ਕਿਵੇਂ ਹੋਣਗੇ, ਲੋਕਾਂ ਤੱਕ ਕਿਵੇਂ ਗੱਲ ਪਹੁੰਚਾਉਂਦੇ ਹੋ ਤੁਸੀਂ?
ਇਹ ਆਪਣੇ ਜ਼ਿਮੀਂਦਾਰ ਆਪਣਾ ਕਾਫੀ ਪੁਰਾਣਾ ਕੰਮ ਹੈ, ਲਗਭਗ 20 ਸਾਲ ਹੋ ਗਏ ਆਪਾਂ ਨੂੰ ਇਸ ਲਾਈਨ 'ਚ, ਨਰਸਰੀ ਦੀ ਲਾਈਨ 'ਚ, ਤਾਂ ਆਪਣੇ ਜ਼ਿਮੀਂਦਾਰਾਂ ਨਾਲ ਟੱਚ ਹੈ, ਟੱਚ।
ਅੱਛਾ, ਹਾਂ, ਤੇ ਉਹ ਕਿਸਾਨਾਂ ਜ਼ਮੀਂਦਾਰਾਂ ਦੇ ਨਾਲ ਟੱਚ ਹੋਣ ਕਰਕੇ ਜਾਣ ਪਛਾਣ ਹੋ ਚੁੱਕੀ ਹੈ ਪੂਰੀ, ਹੈ?
ਹਾਂਜੀ ਹਾਂਜੀ, ਬਿਲਕੁਲ।
ਉੱਥੋਂ ਸੇਲ ਹੁੰਦੀ ਹੈ, ਫਿਰ 40-50 ਸਾਲ ਤੱਕ ਦੀ ਉਮਰ ਇਹਦੀ ਹੈਗੀ।
ਹਾਂਜੀ ਹਾਂਜੀ।
ਇਹਦਾ ਫਲ ਕੀ ਮਤਲਬ Kinnu, mousami, ਕੀ ਕੀ ਤਿਆਰ ਹੁੰਦਾ ਹੈ?
ਹਾਂਜੀ। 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 ਆਪਣੇ ਕੋਲ ਫਿਲਹਾਲ Kinnu, mousami, ਮਾਲਟਾ ਅਤੇ ਮਾਲਟੇ ਦੀਆਂ ਦੋ ਕਿਸਮਾਂ ਨੇ ਆਪਣੇ, ਜਾਫਾ ਮਾਲਟਾ ਅਤੇ ਰੈੱਡ, ਅਤੇ ਨਿੰਬੂ ਹੈ ਆਪਣੇ, ਸੀਡਲੈਸ ਹੋ ਗਿਆ ਜਾਂ ਫਿਰ ਕੁੰਭਖਾਟ ਹੋ ਗਿਆ, ਇਹ ਵਰਾਇਟੀਆਂ ਨੇ ਆਪਣੇ ਕੋਲ।
ਅੱਛਾ, ਇਹ ਵੈਰਾਈਟੀਆਂ ਨੇ।
ਹਾਂਜੀ।
ਤੇ ਕਿੱਥੋਂ ਕਿੱਥੇ ਤੱਕ ਮਾਲ ਲੈ ਕੇ ਜਾਂਦੇ ਆ ਤੁਹਾਡੇ ਕੋਲੋਂ? ਕੋਈ ਤੁਹਾਨੂੰ ਪਤਾ ਵੀ ਹੋਣਾ ਕਿਹੜੇ ਕਿਹੜੇ ਏਰੀਏ ਦੇ ਵਿੱਚੋਂ?
ਹਾਂਜੀ ਹਾਂਜੀ। ਆਪਣੇ ਲੋਕਲ ਏਰੀਆ ਤਾਂ ਆਪਾਂ ਕਵਰ ਕਰਦੇ ਹੀ ਹਾਂ, ਕਰਦੇ ਹਾਂ ਜੀ।
ਆ ਪੂਰਾ ਜ਼ਿਲ੍ਹਾ ਤੁਹਾਡਾ ਇੱਥੇ ਨਾਮ ਤਾਂ ਚੱਲਦਾ ਹੀ ਚੱਲਦਾ ਹੈ।
ਹਾਂਜੀ ਹਾਂਜੀ। ਬਾਕੀ ਆਪਣੇ ਮਾਲਟਾ ਜੋ ਰੈੱਡ ਹੈ, ਉਹ ਹਿਮਾਚਲ 'ਚ ਚੱਲ ਰਹੀ ਹੈ ਸਕੀਮ ਜੋ, ਉਹਦੇ 'ਚ ਗੌਰਮੈਂਟ ਸਕੀਮ ਚੱਲ ਰਹੀ ਹੈ, ਉਹ ਹਿਮਾਚਲ 'ਚ ਲੱਗ ਰਿਹਾ ਪਲਾਂਟਸ ਰੈੱਡ ਮਾਲਟੇ ਦੇ।
ਅੱਛਾ,
ਆਪਣਾ ਉੱਥੋਂ ਆਪਾਂ ਟੈਂਡਰ ਪੈਂਦਾ, ਉਸ ਤੋਂ ਉੱਥੇ ਆਪਣੇ ਰੈੱਡ ਮਾਲਟੇ ਦੇ ਵੀ ਬੂਟੇ ਜਾਂਦੇ ਆ।
ਹਿਮਾਚਲ 'ਚ ਜਾਂਦੇ ਆ।
ਹਾਂਜੀ ਹਾਂਜੀ, ਹਿਮਾਚਲ ਤੱਕ ਜਾਂਦੇ ਆ।
ਅੱਛਾ, ਹੋਰ ਕਿਸੇ ਸੂਬੇ ਦੇ ਵਿੱਚ, ਹਰਿਆਣਾ ਜਾਂ ਰਾਜਸਥਾਨ?
ਹਾਂਜੀ। ਹਰਿਆਣਾ, ਰਾਜਸਥਾਨ ਤਾਂ ਆਪਣੇ ਜਾਂਦੇ ਹੀ ਜਾਂਦੇ ਆ ਇਹ ਬੂਟੇ, ਜਾਂਦੇ ਹੀ ਜਾਂਦੇ।
ਇੱਥੇ ਤੇ ਜਾਂਦੇ ਹੀ ਜਾਂਦੇ ਆਲਰੇਡੀ, ਹਿਮਾਚਲ ਵੀ ਕਵਰ ਕਰ ਲਿਆ ਆਪਾਂ ਨੇ।
ਹਾਂਜੀ, ਹਿਮਾਚਲ ਵੀ ਜਾਂਦੇ ਆ।
ਹਾਂ, ਤੇ ਤੁਸੀਂ ਕਿੰਨੀ ਨਰਸਰੀ ਬਣਾਈ ਹੈ, ਕਿੰਨੇ ਇਲਾਕੇ ਦੇ ਵਿੱਚ ਬਣਾਈ ਹੋਈ ਹੈ ਏਰੀਆ?
ਆਪਣੇ ਕੋਲ ਫਿਲਹਾਲ ਆਪਣੇ ਕੋਲ 4 ਤੋਂ 5 ਏਕੜ ਕਿ ਨਾਮ ਨਰਸਰੀ ਦਾ ਕਵਰ ਏਰੀਆ ਹੈਗਾ ਜੀ।
ਅੱਛਾ,
ਹਾਂਜੀ, 4 ਤੋਂ 5 ਕਿੱਲੇ ਆਪਣੇ ਕੋਲ ਨਰਸਰੀ ਹੈ।
ਹਾਂ,
ਉਹਦੇ ਵਿੱਚ ਹੀ ਆਪਣਾ ਸਾਰਾ 1.5 ਤੋਂ 2 ਲੱਖ, ਮਤਲਬ ਕਿ 1.5 ਲੱਖ ਤੁਸੀਂ ਮੰਨ ਲਓ ਵੀ ਬੂਟਾ ਤਿਆਰ ਕਰਦੇ ਹਾਂ। ਹਾਂਜੀ।
ਸਾਲ ਦੇ ਵਿੱਚ?
ਹਾਂਜੀ, ਹਾਂਜੀ।
1.5 ਲੱਖ ਬੂਟਾ ਉਸ ਤਿਆਰ ਕਰਕੇ ਸੇਲ ਹੋ ਜਾਂਦਾ ਅੱਗੇ?
ਹਾਂਜੀ। ਹਾਂਜੀ, ਸੇਲ ਮਤਲਬ ਕਿ ਆਪਾਂ ਜੇ 1.5 ਲੱਖ ਖੱਟੀ ਲਾਉਂਦੇ ਹਾਂ ਤਾਂ ਲਮਸਮ ਮਤਲਬ ਕਿ ਅੱਧਾ ਬੂਟਾ ਆਪਣੇ ਤਿਆਰ ਹੁੰਦਾ ਹੈ, ਕਿਉਂਕਿ ਉਹਦੇ 'ਚ ਖੱਟੀ ਵੀ ਮਰਨੀ ਹੈ, ਬੂਟਾ ਵੀ ਛੋਟਾ ਰਹਿਣਾ ਹੈ। ਮਤਲਬ ਕਿ ਤੁਸੀਂ ਮੰਨ ਲਓ 75 ਤੋਂ 80 ਹਜ਼ਾਰ ਬੂਟਾ ਆਪਾਂ ਸੇਲ ਕਰ ਦਿੰਦੇ ਹਾਂ।
ਅੱਛਾ, ਕੋਈ ਇਹਨਾਂ ਨੂੰ ਬਿਮਾਰੀ ਵੀ ਪੈ ਜਾਂਦੀ ਹੈ ਕਦੇ ਜਾਂ?
ਹਾਂਜੀ, ਸਾਂਭ ਸੰਭਾਲ ਸ਼ੁਰੂ ਤੋਂ ਲੈ ਕੇ ਐਂਡ ਤੱਕ ਸਾਰੀਆਂ ਸਪਰੇਆਂ, ਤਾਕਤ ਵਾਲੀ ਸਪਰੇਆਂ ਜਾਂ ਆਪਣੇ ਫੰਗੀਸਾਈਡ, ਜੋ ਵੀ ਆਪਣੇ ਇਹਨੂੰ ਲੋੜ ਪੈਂਦੀ ਹੈ, ਲੋੜ ਦੇ ਅਨੁਸਾਰ ਆਪਾਂ ਇਹਦੇ 'ਤੇ ਸਪਰੇਆਂ ਕਰਦੇ ਰਹਿੰਦੇ ਹਾਂ।
ਸਪਰੇਅ ਜਿਹੜੀ ਹੈ ਉਹ ਮਤਲਬ ਉਪਲਬਧ ਹੋ ਜਾਂਦੀ ਹੈ ਇਸ ਇਲਾਕੇ ਦੇ ਵਿੱਚੋਂ, ਮਿਲ ਜਾਂਦੀ ਹੈ?
ਹਾਂਜੀ। ਹਾਂਜੀ।
ਸਪਰੇਅ ਜ਼ਿਆਦਾ ਮਹਿੰਗੀ ਤਾਂ ਨਹੀਂ?
ਨਹੀਂ।
ਇੰਨੀ ਜ਼ਿਆਦਾ ਫੀਲ ਤਾਂ ਨਹੀਂ ਹੁੰਦੀ ਵੀ ਜ਼ਿਆਦਾ ਮਹਿੰਗੀ ਹੋਵੇ ਤੇ?
ਜਦੋਂ ਆਮਦਨ ਆ ਰਹੀ ਹੈ ਤਾਂ ਉਦੋਂ ਫੀਲ ਨਹੀਂ ਹੁੰਦਾ ਜੀ।
ਉਦੋਂ ਫੀਲ ਨਹੀਂ ਹੁੰਦਾ।
ਹਾਂਜੀ।
ਅੱਛਾ, ਤੇ ਭਾਈ ਸਾਹਿਬ, ਇੱਧਰ ਤੁਸੀਂ ਇਹ ਸ਼ੈੱਡ ਬਣਾਏ ਹੈ।
ਹਾਂਜੀ।
ਤੁਸੀਂ ਦੱਸਿਆ ਕਿ ਕਵਰ ਕਰਨ ਵਾਸਤੇ, ਸਾਨੂੰ ਦਿਖਾਓਗੇ ਉਹ ਵਾਲੇ ਸ਼ੈੱਡ?
ਹਾਂਜੀ, ਆ ਜਾਓ, ਇੱਧਰ ਆ ਜਾਓ। ਵੀਡੀਓ ਰੋਕ ਤੁਸੀਂ ਪਨੀਰੀ ਦਿਖਾ ਦਿਓ, ਤੁਹਾਨੂੰ ਉਤਾਰ ਕੇ ਦਿਖਾ ਦਿਓ।
ਹਾਂਜੀ, ਤੇ ਇਹ ਸਭ ਤੋਂ ਛੋਟਾ ਬੂਟਾ ਮੇਰੇ ਖਿਆਲ ਹੈ ਇਹੀ ਹੈ ਪਨੀਰੀ ਦਾ, ਹਨਾ?
ਹਾਂਜੀ।
ਇਹ ਵਾਲਾ ਸਭ ਤੋਂ ਛੋਟਾ ਬੂਟਾ ਜਿਹੜਾ ਪਨੀਰੀ ਤਿਆਰ ਹੁੰਦੀ ਹੈ, ਦੇਖੋ।
ਹਾਂਜੀ।
ਐਡਾ ਕੁ ਬੂਟਾ ਹੈਗਾ ਤੇ ਇਹਦੇ ਤੋਂ ਹੀ Kinnu, mousami, Malta ਬਣਨੇ ਆ।
ਹਾਂਜੀ।
ਨਿੰਬੂ ਵੀ ਇਹਦੇ ਤੋਂ ਤਿਆਰ ਹੁੰਦਾ ਹੈ।
ਹਾਂਜੀ, ਇਹ ਲਗਭਗ ਆਪਣੀ 2 ਲੱਖ ਪਨੀਰੀ ਹੋ ਜਾਏਗੀ ਸਾਰੀ।
2 ਲੱਖ ਪਨੀਰੀ ਹੋਏਗੀ।
ਹਾਂਜੀ।
ਤੇ ਇਸ ਚੀਜ਼ ਨੂੰ ਤੁਸੀਂ ਕਵਰ ਕੀਤਾ ਠੰਡ ਤੋਂ ਬਚਾਉਣ ਵਾਸਤੇ?
ਹਾਂਜੀ, ਕੋਰੇ ਦੀ ਮਾਰ ਤੋਂ ਬਚਾਉਣਾ।
ਕੋਰੇ ਦੀ ਮਾਰ ਤੋਂ। ਤੇ ਇੱਧਰ ਤੁਸੀਂ ਦਿਖਾਓ ਇਹ ਸਾਨੂੰ।
ਇਹ ਮਦਰ ਬਡ ਹੈਗਾ ਜੀ, ਆਪਾਂ ਜਿਹਦੇ ਤੋਂ ਆਪਾਂ ਬਡਿੰਗ ਲੈਂਦੇ ਹਾਂ, ਜਿਹਦੇ ਤੋਂ ਆਪਣੀ ਅੱਖ, ਨਵਾਂ ਬੂਟਾ ਤਿਆਰ ਕਰਨ ਵਾਸਤੇ ਅੱਖ ਜੋ ਚੜਾਉਂਦੇ ਹਾਂ, ਉਹ ਅੰਦਰ ਹੀ ਹੈ ਨੈੱਟ ਦੇ ਆਪਣੇ। ਵਾਇਰਸ ਫ੍ਰੀ ਬੂਟਾ ਤਿਆਰ ਕਰਨ ਵਾਸਤੇ ਵੀ ਵਾਇਰਸ ਫ੍ਰੀ ਬੱਡ ਵੀ ਹੋਣੀ ਜ਼ਰੂਰੀ ਹੈ।
ਵਾਇਰਸ। ਅੱਛਾ।
ਹਾਂਜੀ।
ਤੇ ਉਧਰ ਸਾਹਮਣੇ ਇੱਕ ਸ਼ੈੱਡ ਹੈਗਾ।
ਉਹਦੇ ਵਿੱਚ ਪੋਲੀ ਬੈਗ ਬੂਟਾ ਤਿਆਰ ਕਰਨ ਵਾਸਤੇ ਹੈ ਜੀ ਆਪਣਾ ਸ਼ੈੱਡ, ਪੋਲੀ ਬੈਗ ਦੇ ਅੰਦਰ।
ਉਹ ਸ਼ੈੱਡ ਜਿਹੜਾ ਹੈਗਾ ਉਹ ਪੋਲੀ ਬੈਗ ਬੂਟਾ ਤਿਆਰ ਕਰਨ ਵਾਸਤੇ।
ਪੋਲੀ, ਹਾਂਜੀ।
ਅੱਛਾ, ਬੜੀ ਵਧੀਆ ਤੁਸੀਂ ਸਾਨੂੰ ਜਾਣਕਾਰੀ ਦਿੱਤੀ ਭਾਈ ਸਾਹਿਬ।
ਠੀਕ ਹੈ।
ਤੇ ਬੜੀ ਮਿਹਰਬਾਨੀ ਤੁਹਾਡੀ, ਬਹੁਤ ਸ਼ੁਕਰੀਆ ਜੀ।